ਇਹ ਸ਼ੇਰ ਸਿੰਘ ਬਾਬਾ ਜੀ ਗੰਦੇ ਆਚਰਣ ਦਾ ਨਿਹੰਗ ਸਿੰਘ ਹੈ। ਇਹਦੇ ਪਰਸਾਏ ਜੋ ਵੀ ਮਤਲਬ ਮੰਨ ਲਓ ਸ਼ਿਕਾਇਤਾਂ ਪਹਿਲਾਂ ਵੀ ਹੋਈਆਂ ਗੁਰਦੁਆਰਾ ਸਾਹਿਬ 'ਚ, ਉਦੋਂ ਚਲੋ ਕੁਝ ਪਤਵੰਤੇ ਸੱਜਣਾ ਨੇ ਗੁਰਦੁਆਰੇ ਦਾ ਮਾਮਲਾ ਹੋਣ ਕਰਕੇ, ਇੱਕ ਇਹ ਧਰਮ ਦਾ ਮਾਮਲਾ ਹੋਣ ਕਰਕੇ ਲੋਕਾਂ ਨੇ ਜਾਂ ਚੰਗੇ ਪਤਵੰਤੇ ਸੱਜਣਾ ਨੇ ਉਸ ਚੀਜ਼ ਨੂੰ ਮਤਲਬ ਚਲੋ ਫਿਰ ਵੀ ਬੰਦਿਆਂ ਨੇ, ਚੰਗੇ ਬੰਦਿਆਂ ਨੇ ਪੈ ਕੇ ਉਹਦੀ ਸੈਟੀਸਫਾਈ ਕਰਾ ਕੇ ਉਹ ਚੀਜ਼ ਨੂੰ ਦਬਾਤਾ ਵੀ ਚਲੋ ਗੁਰੂ ਘਰ ਦੀ ਬਦਨਾਮੀ ਨਾ ਹੋਏ। ਇਹ ਬੰਦਾ ਫੇਰ ਨਹੀਂ ਟਲਿਆ, ਇਹਨੇ 6 ਮਹੀਨਿਆਂ ਬਾਅਦ ਉਹੀ ਕਰਤੂਤ ਫੇਰ ਕੀਤੀ ਹੈ। ਹੁਣ ਵੇਖੋ ਮਤਲਬ ਮੰਨ ਲਓ ਇਹ ਹੁਣ ਜੇ ਮੈਂ ਇਹਦੇ ਲਿੰਕ ਦੱਸਾਂ ਤਾਂ ਇੱਥੇ ਕਈਆਂ ਨੇ ਸ਼ਰਮਸਾਰ ਹੋ ਜਾਣਾ ਵੀ ਹਾਂ ਬਾਬਾ ਆਪਣੇ ਧਰਮ ਉੱਤੇ ਇਲਜ਼ਾਮ ਲਾਉਂਦਾ। ਇਹਦੇ ਪਿੱਛੇ ਸਾਡੇ ਜਾਂ ਨਿਹੰਗ ਸਿੰਘ ਨੂੰ ਬਚਾਉਣ ਵਾਲੇ ਨੇ, ਕਿੱਥੋਂ ਤੱਕ ਬਚਾਉਣ ਵਾਲੇ ਨੇ, ਉਹ ਵੀ ਮੈਂ ਦੱਸ ਸਕਦਾ ਵਾਂ ਸਾਰੀ ਗੱਲਬਾਤ। ਬਾਕੀ ਇਹਦੇ ਉੱਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਪੁਲਿਸ ਬਿਲਕੁਲ ਕਰੇ। ਜੇਕਰ ਪ੍ਰਸ਼ਾਸਨ ਇਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਨਹੀਂ ਕਰਦਾ ਤੇ ਅਸੀਂ ਮਤਲਬ ਮਹਾਕਾਲ ਜੀ ਨੇ ਜੋ ਵੱਡੇ ਸਾਡੇ ਮਹਾਂਪੁਰਖ ਨੇ ਜਿਹੜੇ ਛਾਉਣਾ ਸਾਹਿਬ ਵਾਲੇ, ਉਹਨਾਂ ਨੇ ਜਿਹੜੇ ਬਚਨ ਬਿਆਨ ਕੀਤਾ ਇੱਥੇ, ਅਸੀਂ ਬਿਲਕੁਲ ਰੋਡ ਵੀ ਰੋਕਾਂਗੇ, ਸਭ ਕੁਝ ਕਰਾਂਗੇ। ਨਹੀਂ ਤੇ ਬਿਲਕੁਲ ਜੋ ਵੀ ਇਹਨਾਂ ਦਾ ਮਾਇਨਾ ਹੋ ਕੇ ਬੱਚਿਆਂ ਦਾ ਵੀ, ਉਹਦਾ ਵੀ ਜੋ ਵੀ ਡਾਕਟਰੀ ਹੋ ਕੇ ਮਾਇਨਾ ਹੋ ਕੇ ਉਹਦਾ ਵੀ, ਤੇ ਜੋ ਵੀ ਬਣਦਾ ਇਨਸਾਫ ਹੈ ਜਾਂ ਬਣਦੀ ਕਾਰਵਾਈ ਕਾਨੂੰਨੀ ਕਾਰਵਾਈ ਉੱਤੇ ਕੀਤੀ।